ਉਧਰ ਔਰਤਾਂ ਨੂੰ ਸਿਹਤ ਪੱਖੋਂ ਤੰਦਰੁਸਤ ਰੱਖਣ ਦੇ ਲਈ, ਰੋਜ਼ਗਾਰ ਦੇਣ ਦੇ ਲਈ ਪੰਜਾਬ ਸਰਕਾਰ ਦੇ ਯਤਨਾਂ ਸਦਕਾ ਸਮਾਜਿਕ ਸੁਰੱਖਿਆ ਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਦੇ ਵੱਲੋਂ ਅੱਜ ਮਲੋਟ ਵਿਖੇ ਕੈਂਪ ਲਗਾ ਕੇ ਰਾਜ ਪੱਧਰੀ ਸਮਾਗਮ ਦੀ ਸ਼ੁਰੂਆਤ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਜਿਸ ਦੀ ਸ਼ੁਰੂਆਤ ਪੰਜਾਬ ਦੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਵਿਸ਼ੇਸ਼ ਤੌਰ ਤੇ ਕੀਤੀ ਹੈ। ਤਾਂ ਉੱਥੇ ਜ਼ਿਲ੍ਹਾ ਲੈਵਲ ਦੇ ਇਸ ਪ੍ਰੋਗਰਾਮ ਦੇ ਵਿੱਚ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅਸੀਂ ਔਰਤਾਂ ਦੇ ਹੱਕਾਂ ਪ੍ਰਤੀ ਅਤੇ ਸਿਹਤ ਦੇ ਨਾਲ-ਨਾਲ ਰੋਜ਼ਗਾਰ ਪ੍ਰਤੀ ਜਾਗਰੂਕ ਕਰਨ ਦੇ ਲਈ ਇਹ ਕੈਂਪ ਲਗਾਏ ਨੇ।
ਅੱਜ ਅਸੀਂ ਮਲੋਟ ਵਿਖੇ ਮੇਰਾ ਡਿਪਾਰਟਮੈਂਟ, ਜੋ ਕਿ ਵੂਮਨ ਐਂਡ ਚਾਈਲਡ ਡਿਵੈਲਪਮੈਂਟ, ਸਾਰਾ ਵਿਭਾਗ ਇੱਥੇ ਪਹੁੰਚਿਆ ਹੋਇਆ। ਸਾਡੇ ਸੈਕਟਰੀ ਮੈਡਮ ਇੱਥੇ ਆਏ ਨੇ, ਰਾਜੀ ਸ਼੍ਰੀਵਾਸਤਵਾ ਜੀ, ਡੀਸੀ ਸਾਹਿਬ ਖੜੇ ਨੇ ਔਰ ਅਸੀਂ ਔਰਤਾਂ ਦੇ ਹੱਕਾਂ ਪ੍ਰਤੀ ਉਹਨਾਂ ਨੂੰ ਜਾਗਰੂਕ ਕਰਨ ਲਈ ਔਰ ਔਰਤਾਂ ਦੇ ਕਿੱਥੋਂ ਤੱਕ ਅਸੀਂ ਉਹਨਾਂ ਦਾ ਵਿਕਾਸ ਕਰ ਸਕਦੇ ਹਾਂ, ਉਹ ਸਾਰਾ ਕੁਝ ਅੱਗੇ ਲੈ ਕੇ ਔਰਤਾਂ ਦੀਆਂ ਸਕੀਮਾਂ ਸਾਰੀਆਂ ਇੱਥੇ ਇੱਕ ਸਪੌਟ ਤੇ ਲੈ ਕੇ ਆਏ ਹਾਂ। ਔਰ ਇਹ ਸਿਰਫ ਇੱਕ ਜਗ੍ਹਾ ਤੇ ਨਹੀਂ, ਇਹ ਕੈਂਪ ਅਸੀਂ ਹਰੇਕ ਜ਼ਿਲ੍ਹੇ ਵਿੱਚ ਲਾਉਣ ਜਾ ਰਹੇ ਹਾਂ। ਅੱਜ ਤੋਂ ਬਾਅਦ ਕੱਲ ਅਗਲੇ ਜ਼ਿਲ੍ਹੇ 'ਚ, ਔਰ ਇਹ ਲਗਾਤਾਰ ਚੱਲਣਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਪੰਜਾਬ ਦੀਆਂ ਸਾਰੀਆਂ ਜਿਹੜੀਆਂ ਸਾਡੀਆਂ ਮਾਵਾਂ, ਭੈਣਾਂ, ਧੀਆਂ ਨੇ, ਉਹਨਾਂ ਨੂੰ ਜਿਹੜੀਆਂ ਮਿਲਦੀਆਂ ਸੁਵਿਧਾਵਾਂ, ਇੱਕ ਤਾਂ ਉਹ ਉਹਨਾਂ ਤੱਕ ਪਹੁੰਚਾਈਏ ਔਰ ਉਹਨਾਂ ਨੂੰ ਜਾਗਰੂਕ ਵੀ ਕਰੀਏ ਕਿ ਅਸੀਂ ਉਹਨਾਂ ਨੂੰ ਕਿਵੇਂ ਅੱਗੇ ਲਿਜਾ ਸਕਦੇ ਹਾਂ। ਖਾਸ ਤੌਰ ਤੇ ਇੱਥੇ ਜੋ ਰੁਜ਼ਗਾਰ ਕੈਂਪ ਅਸੀਂ ਲਗਾਇਆ, ਇਸੇ ਕਰਕੇ ਲਗਾਇਆ ਕਿ ਅਸੀਂ ਆਪਣੀਆਂ ਬੱਚੀਆਂ ਨੂੰ ਰੁਜ਼ਗਾਰ ਮੰਤਰੀ ਕਰੀਏ।
ਕਿਸ ਤਰ੍ਹਾਂ ਦੇ ਰੁਜ਼ਗਾਰ ਦਿੱਤੇ ਜਾ ਰਹੇ ਆ ਔਰਤਾਂ ਨੂੰ ਤਾਂ ਜੋ ਆਪਣੇ ਪੈਰਾਂ ਤੇ ਆਪ ਖੜੇ ਹੋ?
ਦੇਖੋ ਜੀ, ਅਸੀਂ ਕਾਫੀ ਕੰਪਨੀਜ਼ ਨੂੰ ਇਨਵਾਈਟ ਕੀਤਾ ਤਾਂ ਕਿ ਜਿਹੜੀਆਂ ਇੱਥੇ ਬੱਚੀਆਂ ਆਪਣੇ ਘਰਾਂ ਦੇ ਨੇੜੇ ਰਹਿ ਕੇ ਜੌਬ ਕਰ ਸਕਣ ਔਰ ਉਹਦੇ ਵਿੱਚ ਕਾਫੀ ਅੱਛੇ ਸਕੇਲ ਤੋਂ ਲੈ ਕੇ, ਬੇਸਿਕ ਸਕੇਲ ਤੋਂ ਸ਼ੁਰੂ ਕਰਕੇ 25-30 ਹਜ਼ਾਰ ਦੇ ਸਕੇਲ ਤੱਕ ਜਿਹੜੀਆਂ ਕੰਪਨੀਆਂ ਇੱਥੇ ਬੱਚੀਆਂ ਨੂੰ ਇਨਵਾਈਟ ਕਰਨ ਆਈਆਂ ਔਰ ਮੈਨੂੰ ਲੱਗਦਾ ਕਿ ਇਹਦੇ ਵਿੱਚ ਬਹੁਤ ਸਾਰੀਆਂ ਬੱਚੀਆਂ ਨੂੰ ਅੱਜ ਫਾਇਦਾ ਹੋਣ ਵਾਲਾ।
ਕੋਈ ਲੋਨ ਦੀ ਸਹੂਲਤ ਵੀ ਦਿੱਤੀ ਜਾ ਰਹੀ ਹੈ ਇਸ ਤਰ੍ਹਾਂ ਦੀ ਕੋਈ ਜਿਹੜੇ ਕੋਈ ਸਬਸਿਡੀ ਤੇ ਲੋਨ ਲੈਣ?
ਬਿਲਕੁਲ ਜੀ, ਅਸੀਂ ਜਿੱਥੇ ਕਿਤੇ ਹੋ ਸਕਦਾ ਕਿ ਸਰਕਾਰ ਵੱਲੋਂ ਜੋ ਘੱਟ ਰੇਟ ਤੇ ਲੋਨ ਹੈ, ਉਹ ਵੀ ਬੱਚੀਆਂ ਤੱਕ ਲੈ ਕੇ ਆਏ ਹਾਂ ਸਹੂਲਤਾਂ। ਜੇ ਕਿਤੇ ਬੱਚੇ, ਸਾਡੀਆਂ ਔਰਤਾਂ ਕਈ ਵਾਰੀ ਇਸ ਕਾਬਲ ਨਹੀਂ ਹੁੰਦੀਆਂ ਜਾਂ ਵਿਡੋਜ਼ ਹੁੰਦੀਆਂ ਨੇ, ਉਹਨਾਂ ਦੇ ਬੱਚਿਆਂ ਨੂੰ ਪ੍ਰੋਬਲਮ ਹੁੰਦੀਆਂ, ਉਹਨਾਂ ਲਈ ਅਸੀਂ ਸਪਾਂਸਰਸ਼ਿਪ ਸਕੀਮ ਲੈ ਕੇ ਆਏ ਹਾਂ, ਜਿਹਦੇ 'ਚ 4000 ਰੁਪਈਆ ਪ੍ਰਤੀ ਮਹੀਨਾ ਅਸੀਂ ਹਰੇਕ ਬੱਚੇ ਨੂੰ ਦਿੰਦੇ ਹਾਂ। ਤਾਂ ਕੋਸ਼ਿਸ਼ ਹੈ ਕਿ ਹਰ ਪੱਖੋਂ ਅਸੀਂ ਔਰਤ ਨੂੰ ਮਜ਼ਬੂਤ ਕਰੀਏ।
ਹੁਣ ਤੱਕ ਕਿੰਨੀਆਂ ਔਰਤਾਂ ਨੂੰ ਜਿਹੜਾ ਹੈ
ਦੇਖੋ ਜੀ, ਮੈਂ ਸ਼ੁਰੂ ਕੀਤਾ ਸੀ ਸਟਾਲ ਦੇਖਣਾ ਔਰ ਉੱਥੇ ਸਭ ਤੋਂ ਪਹਿਲਾਂ ਜੋ ਹੈਲਥ ਚੈੱਕਅਪ, ਅਸੀਂ ਕੈਂਸਰ ਦੀ ਸਕਰੀਨਿੰਗ ਬੇਸਿਕਲੀ ਕਰ ਰਹੇ ਹਾਂ, ਕਿਉਂਕਿ ਬਹੁਤੀਆਂ ਸਾਡੀਆਂ ਮਾਵਾਂ ਭੈਣਾਂ ਘਰਾਂ ਚੋਂ ਬਾਹਰ ਹੀ ਨਹੀਂ ਨਿਕਲਦੀਆਂ, ਉਹਨਾਂ ਨੂੰ ਕੋਈ ਤਕਲੀਫ ਹੁੰਦੀ ਹੈ, ਜਾ ਕੇ ਦਿਖਾਉਂਦੀਆਂ ਹੀ ਨਹੀਂ। ਸੋ 500 ਤੋਂ ਉੱਪਰ ਲੇਡੀਜ਼ ਜਿਹੜੀਆਂ ਰਜਿਸਟਰ ਹੋ ਚੁੱਕੀਆਂ ਨੇ। ਬਾਕੀ ਅਲੱਗ-ਅਲੱਗ ਕੰਪਨੀਆਂ ਦੀਆਂ ਜੋ ਸਟਾਲਸ ਲਗਾਈਆਂ ਨੇ, 15-20 ਤੋਂ ਲੈ ਕੇ ਲਗਾਤਾਰ ਇਹ ਕੰਮ ਚੱਲ ਰਿਹਾ।
ਫਿਰ ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੋਗੇ ਵੀ ਔਰਤਾਂ ਨੂੰ ਵੀ ਜਿਹੜਾ ਬਿਨਾਂ ਡਰ ਭੈ ਦੇ ਜਿਹੜਾ ਹੈਗਾ ਕਿਸ ਤਰ੍ਹਾਂ ਦੇ ਸਹੂਲਤ ਲੈ ਸਕਦੇ ਨੇ?
ਮੈਂ ਅੱਜ ਆਪਣੇ ਹਲਕੇ ਦੀ ਧਰਤੀ ਤੇ ਖੜੇ ਹੋ ਕੇ, ਮਲੋਟ ਦੀ ਧਰਤੀ ਤੋਂ ਖੜੇ ਹੋ ਕੇ ਪੂਰੇ ਪੰਜਾਬ ਦੀਆਂ ਆਪਣੀਆਂ ਧੀਆਂ ਨੂੰ, ਇਹ ਮੈਸੇਜ ਦਊਂਗੀ ਕਿ ਇਹੋ ਜਿਹਾ ਕੋਈ ਕੰਮ ਨਹੀਂ ਜਿਹੜਾ ਔਰਤ ਨਹੀਂ ਕਰ ਸਕਦੀ। ਸੋ ਹਰ ਕੰਮ ਦੇ ਵਿੱਚ ਆਪਣੀਆਂ ਬੱਚੀਆਂ ਨੂੰ ਵੀ ਅੱਗੇ ਲੈ ਕੇ ਆਓ, ਆਪ ਵੀ ਅੱਗੇ ਲੱਗੋ ਤੇ ਜੇ ਅਸੀਂ ਅੱਗੇ ਲੱਗਾਂਗੇ ਤਾਂ ਹੀ ਪੰਜਾਬ ਜਿਹੜਾ ਇੱਕ ਰੰਗਲਾ ਪੰਜਾਬ ਬਣ ਸਕਦਾ।
ਲੇਡੀਜ਼ ਦਾ ਹੀ ਬਹੁਤ ਵਧੀਆ ਰਿਸਪੌਂਸ ਆ ਰਿਹਾ ਹੈ। ਇਹਦੇ ਵਿੱਚ ਆਪਾਂ ਜਿਹੜੀ ਹੈਗੀ ਐਡੋਲਸੈਂਟ ਜਿਹੜੀ ਏਜ ਆ, ਇਹਦੀਆਂ ਜੋ ਸਮੱਸਿਆਵਾਂ ਹੈਗੀਆਂ ਉਹਦੇ ਆਪਾਂ ਕਵਰ ਕਰ ਰਹੇ ਹਾਂ। ਉਹਦੇ ਵਾਸਤੇ ਆਪਣੇ ਕੋਲ ਸਪੈਸ਼ਲਿਸਟ ਜਿਵੇਂ ਡਾਕਟਰ ਵਗੈਰਾ ਹੈਗੇ ਆ, ਡਾਕਟਰ ਸਿਵਲ ਹਸਪਤਾਲ ਮਲੋਟ ਤੋਂ, ਗਿੱਦੜਬਾਹੇ ਤੋਂ, ਲੰਬੀ ਤੋਂ ਤੇ ਆਲਮਵਾਲਾ ਤੋਂ ਜਿਹੜੇ ਹੈਗੇ ਲਾਏ ਗਏ ਆ। ਜਿਵੇਂ ਲੇਡੀਜ਼ ਹੈਲਥ ਨੂੰ ਹੀ ਜਿਵੇਂ ਇਹਦੇ ਵਾਸਤੇ ਜੋ ਵੀ ਸਮੱਸਿਆਵਾਂ ਆਉਂਦੀਆਂ, ਜਿਵੇਂ ਐਡੋਲਸੈਂਟ ਏਜ ਤੋਂ ਲੈ ਕੇ ਜਿਵੇਂ ਆਪਾਂ ਕਹਿ ਸਕਦੇ ਵੀ 40 45 ਸਾਲ ਤੱਕ ਜੋ ਵੀ ਆਪਾਂ ਲੇਡੀਜ਼ ਨੂੰ ਸਮੱਸਿਆਵਾਂ, ਉਹਦੀ ਹੀ ਡਾਇਗਨੋਸਿਸ ਵਾਸਤੇ ਜਿਵੇਂ ਤੇ ਉਹਦੀ ਦੇਖਭਾਲ ਵਾਸਤੇ, ਜਿਵੇਂ ਅਰਲੀ ਕੋਈ ਸਾਈਨਸ ਹੈ ਕਿਸੇ ਨੂੰ ਤਾਂ ਉਹਦੇ ਜਿਹੜੇ ਚੈੱਕਅਪ ਤੋਂ ਬਾਅਦ ਜਿਵੇਂ ਉਹਦੀ ਆਪਾਂ ਕਹਿ ਦਈਏ ਵੀ ਇਲਾਜ ਦੀ ਸਟੇਜ ਤੱਕ ਜਿਵੇਂ ਅੱਗੇ ਡਾਕਟਰ ਸੁਜੈਸਟ ਕਰਨਗੇ ਜਿਵੇਂ ਉਹਨਾਂ ਨੂੰ। ਤੇ ਮੇਨ ਇਹਦੇ ਵਿੱਚ ਜਿਵੇਂ ਕਿਸ਼ੋਰ ਅਵਸਥਾ ਦੇ ਵਿੱਚ ਆਉਣ ਵਾਲੀਆਂ, ਅਡੋਲਸੈਂਟ ਏਜ ਦੇ ਵਿੱਚ ਆਉਣ ਵਾਲੀਆਂ ਸਮੱਸਿਆ, ਪਰਸਨਲ ਹਾਈਜੀਨ ਵਗੈਰਾ ਹੋ ਗਈ, ਜਿਵੇਂ ਅਰਲੀ ਡਿਟੈਕਸ਼ਨ ਜਿਵੇਂ ਲੇਡੀਜ਼ ਦੀਆਂ ਤਕਲੀਫਾਂ ਦੇ, ਜਿਵੇਂ ਕਹਿ ਦਈਏ ਓਰਲ ਕੈਂਸਰ ਵਗੈਰਾ, ਸਰਵਿਕਸ ਜਿਵੇਂ ਬੱਚੇਦਾਨੀ ਦੇ ਮੂੰਹ ਦੇ ਕੈਂਸਰ ਤੇ ਜਿਵੇਂ ਬ੍ਰੈਸਟ ਕੈਂਸਰ ਅਵੇਅਰਨੈਸ ਵੀ ਹੈਗੀ ਹੈ ਸਾਡੇ ਕੋਲ। ਤੇ ਜਿਵੇਂ ਲੇਡੀਜ਼ ਦੇ ਵਿੱਚ ਮੇਨ ਸਮੱਸਿਆ ਆਉਂਦੀ ਹੈ ਇਨਫਰਟੀਲਿਟੀ, ਬਾਂਝਪਨ, ਉਹਦੇ ਵਾਸਤੇ ਅਵੇਅਰਨੈਸ ਆਪਾਂ ਸਟਾਫ ਰੱਖਿਆ ਹੋਇਆ। ਤੇ ਉਸ ਵਿੱਚ ਉਸ ਤੋਂ ਬਾਅਦ ਆਪਣੇ ਕੋਲ ਡਾਕਟਰ ਵੀ ਹੈ, ਜੇਕਰ ਕਿਸੇ ਨੂੰ ਕੋਈ ਲੇਡੀਜ਼ ਨੂੰ ਕੋਈ ਹੈਲਥ ਇਸ਼ੂ ਆ ਰਿਹਾ। ਮੇਨ ਅੱਜ ਦਾ ਕੈਂਪ ਮੇਨ ਕਹਿੰਦੇ ਆ ਆਪਾਂ ਕਹਿ ਸਕਦੇ ਵੀ ਔਰਤਾਂ ਦੀ ਸਿਹਤ ਨੂੰ ਮੁੱਖ ਰੱਖ ਕੇ ਹੀ ਇੱਥੇ ਜਿਹੜਾ ਹੈਗਾ ਗਾ ਰੱਖਿਆ ਗਿਆ। ਵੱਧ ਤੋਂ ਵੱਧ ਜਿਹੜੀ ਹੈਗੀ ਆ ਲੇਡੀਜ਼ ਵਾਸਤੇ ਜਿਹੜੀ ਕਹਿ ਸਕਦੇ ਵੀ ਉਹ ਆਪਦੀਆਂ ਜਿਹੜੀਆਂ ਸਿਹਤ ਸੰਬੰਧੀ ਜਿਵੇਂ ਸਮੱਸਿਆਵਾਂ ਆ ਰਹੀਆਂ ਤੇ ਉਹ ਡਾਕਟਰ ਨਾਲ ਕਹਿ ਸਕਦੇ ਵੀ ਕੰਸਲਟ ਕਰਕੇ ਆਪਦੇ ਜਿਹੜੇ ਇਹਨਾਂ।